How are you? I am fine, thank you. Okay students, ਰੋਜ਼ ਦੀ ਤਰ੍ਹਾਂ ਆਪਾਂ ਅੱਜ ਕਲਾਸ ਦੇ ਵਿੱਚ ਜਿਹੜਾ ਵਾ ਇੱਕ ਟੌਪਿਕ ਅੱਜ ਆਪਣਾ ਹੈਗਾ ਵਾ ਦੇਵੀ ਦੇਵਤਿਆਂ ਦੇ ਉੱਪਰ, ਠੀਕ ਹੈ। ਦੇਵੀ ਦੇਵਤਿਆਂ ਦੇ ਉੱਪਰ ਜਿੱਦਾਂ ਆਪਣੇ ਚਾਰ ਧਰਮ ਆ, ਠੀਕ ਹੈ। ਆਪਾਂ ਮੇਨ ਜਿਹੜੇ ਆਪਣੇ ਚਾਰ ਧਰਮ ਆ, ਸਿੱਖ ਧਰਮ ਲਾ ਲਓ, ਮੁਸਲਿਮ, ਠੀਕ ਆ, ਹਿੰਦੂ ਤੇ ਈਸਾਈ ਧਰਮ, ਠੀਕ ਆ। ਇਹ ਤੁਹਾਡੇ ਚਾਰ ਧਰਮ ਹੋ ਜਾਂਦੇ ਆ। ਕਈ ਜਿਹੜੇ ਆ ਉਹ ਸਿੱਖ ਧਰਮ ਦੇ ਵਿੱਚ ਬਿਲੀਵ ਕਰਦੇ ਆ, ਠੀਕ ਆ, ਓਕੇ। ਕਈ ਧਰਮ ਜਿਹੜੇ ਆ ਉਹ ਹਿੰਦੂ ਧਰਮ ਬਿਲੀਵ ਦੇ ਵਿੱਚ ਬਿਲੀਵ ਕਰਦੇ ਆ, ਕਈ ਮੁਸਲਿਮ ਧਰਮ ਜਿਹੜਾ ਵਾ ਉਹਨੂੰ ਕਹਿੰਦੇ ਆ। ਸਟੂਡੈਂਟਸ, ਅੱਜ ਆਪਾਂ ਇਹਨਾਂ ਧਰਮਾਂ ਬਾਰੇ ਗੱਲ ਕਰਾਂਗੇ, ਠੀਕ ਆ। ਕਾਫੀ ਦੇਵੀ ਦੇਵਤਾ ਇਹੋ ਜਿਹੇ ਹੁੰਦੇ ਆ, ਠੀਕ ਆ, ਜਿਨ੍ਹਾਂ ਦੀਆਂ ਆਪਣੇ ਘਰਾਂ ਦੇ ਵਿੱਚ ਜਿਹੜੀਆਂ ਪਿਕਚਰਸ ਉਹ ਅਕਸਰ ਹੁੰਦੀਆਂ ਵਾ, ਠੀਕ ਆ। ਕਈਆਂ ਦੇ ਘਰ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਜਿਵੇਂ ਹੋ ਗਏ, ਸ਼੍ਰੀ ਗੁਰੂ ਅਮਰਦਾਸ ਜੀ, ਠੀਕ ਆ, ਇਹਨਾਂ ਦੀਆਂ ਪਿਕਚਰਸ ਹੋ ਗਈਆਂ ਆਪਣੇ ਜ਼ਿਆਦਾਤਰ ਇੱਧਰ, ਕਿਉਂਕਿ ਆਪਣੇ ਨੇੜੇ ਸ਼੍ਰੀ ਗੁਰੂ ਆਪਣੇ ਜਿਹੜੇ ਹੈਗਾ ਵਾ ਗੋਇੰਦਵਾਲ ਸਾਹਿਬ ਹੈ, ਹਨਾ, ਗੁਰਦੁਆਰਾ ਸਾਹਿਬ, ਹਨਾ। ਇਸ ਕਰਕੇ ਕਾਫੀ ਘਰਾਂ ਦੇ ਵਿੱਚ ਸ਼੍ਰੀ ਗੁਰੂ ਅਮਰਦਾਸ ਜੀ ਦੀ ਫੋਟੋ ਜਿਹੜੀ ਉਹ ਵੇਖਣ ਨੂੰ ਮਿਲ ਸਕਦੀ ਹੈ। ਆਪਣੇ ਪਿੰਡ ਕਿਹੜਾ ਗੁਰਦੁਆਰਾ ਵਾ? ਸ਼੍ਰੀ ਅੰਬ ਸਾਹਿਬ, ਠੀਕ ਆ। ਅੰਬ ਸਾਹਿਬ ਗੁਰਦੁਆਰਾ ਜਿਹੜਾ ਵਾ ਇਹ ਕਿਹਨਾਂ ਦਾ ਵਾ? ਸ਼੍ਰੀ ਆਪਣੇ ਸ਼੍ਰੀ ਗੁਰੂ ਹਰਗੋ ਆਪਣੇ ਅੰਗਦ ਦੇਵ ਸਾਹਿਬ ਜੀ ਦਾ, ਠੀਕ ਹੈ, ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਵਾ, ਠੀਕ ਹੈ। ਇਸੇ ਤਰ੍ਹਾਂ ਹੀ ਜਿਹੜੇ ਹੋਰ ਜਿੱਦਾਂ ਤਰਨਤਾਰਨ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ, ਠੀਕ ਹੈ, ਜਿਵੇਂ ਅੰਮ੍ਰਿਤਸਰ ਆ ਸ਼੍ਰੀ ਗੁਰੂ ਰਾਮਦਾਸ ਜੀ ਦਾ, ਠੀਕ ਹੈ। ਇਸ ਤਰ੍ਹਾਂ ਹੀ ਬਹੁਤ ਹੋਰ ਗੁਰਦੁਆਰੇ ਆ ਜਿਹੜੇ ਵੱਖੋ ਵੱਖਰੇ ਗੁਰੂ ਸਾਹਿਬਾਨਾਂ ਦੇ ਹੁੰਦੇ ਨੇ, ਠੀਕ ਹੈ। ਜਿਵੇਂ ਆਪਾਂ ਹਿੰਦੂ ਧਰਮ ਦੀ ਗੱਲ ਕਰ ਦਈਏ, ਠੀਕ ਹੈ, ਵੈਸ਼ਨੋ ਦੇਵੀ, ਚਿੰਤਾਪੁਰਨੀ, ਠੀਕ ਹੈ, ਜਵਾਲਾ ਜੀ, ਜਿਵੇਂ ਨੈਣਾ ਦੇਵੀ, ਠੀਕ ਹੈ, ਅਨੰਦਪੁਰ ਸਾਹਿਬ ਤੁਸੀਂ ਜਾਂਦੇ ਜੇ, ਹਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਹੈਗਾ ਵਾ ਵਸਾਇਆ ਜਿਨ੍ਹਾਂ ਵੱਲੋਂ ਸਥਾਨ, ਉੱਥੇ ਜਾਂਦੇ ਜੇ ਤੇ ਉਹਦੇ ਆਪੋਜ਼ਿਟ ਤੁਸੀਂ ਕੀ ਵੇਖਦੇ ਜੇ ਕਿ ਮੰਦਿਰ ਆ, ਠੀਕ ਹੈ। ਇਸੇ ਤਰ੍ਹਾਂ ਹੀ ਵੱਖ-ਵੱਖ ਮੇਰੇ ਕੋਲੋਂ ਅੱਜ ਜਿਹੜੀਆਂ ਪਿਕਚਰਸ ਅਵੇਲੇਬਲ ਆ ਇੱਥੇ, ਉਹ ਮੈਂ ਤੁਹਾਨੂੰ ਦਿਖਾਊਂਗੀ, ਠੀਕ ਹੈ। ਤੇ ਇੱਥੇ ਕੋਈ ਆਪਣਾ ਵੀਡੀਓ ਦੇ ਵਿੱਚ ਜਿਹੜਾ ਹੈਗਾ ਆਪਾਂ ਧਰਮ ਪ੍ਰਚਾਰ ਨਹੀਂ ਗਾ ਤੁਹਾਨੂੰ ਕਰ ਰਹੇ ਵੀ ਤੁਸੀਂ ਇਹਨਾਂ ਨੂੰ ਮੰਨੋ, ਠੀਕ ਆ। ਬਸ ਇਹ ਮੈਂ ਤੁਹਾਨੂੰ ਸਿਰਫ ਸਮਝਾ ਰਹੀ ਹਾਂ ਕਿ ਆਪਾਂ ਧਰਮਾਂ ਦੇ ਵਿੱਚ ਜਿਹੜੇ ਆ ਕਿਹੜੇ ਕਿਹੜੇ ਦੇਵੀ ਦੇਵਤਾ, ਠੀਕ ਆ। ਵੈਸੇ ਤਾਂ ਤੇਤੀ ਕਰੋੜ ਦੇਵੀ ਦੇਵਤਾ ਨੇ, ਹਨਾ, ਪਰ ਕੁਝ ਦੇਵੀ ਦੇਵਤਾ ਜਿਹੜੇ ਆ ਉਹਨਾਂ ਦੇ ਬਾਰੇ ਮੈਂ ਤੁਹਾਨੂੰ ਜਿਹੜਾ ਉਹ ਦੱਸਣ ਜਾ ਰਹੀ, ਠੀਕ ਆ। ਸ਼ਿਵ ਜੀ ਮਹਾਰਾਜ ਨੇ, ਗਣੇਸ਼ ਜੀ ਨੇ, ਠੀਕ ਆ, ਬਾਬਾ ਸਾਈਂ ਜੀ ਨੇ, ਠੀਕ ਆ। ਐਵੇਂ ਮੇਰੇ ਕੋਲੋਂ ਕੁਝ ਪਿਕਚਰਸ ਅਵੇਲੇਬਲ ਨੇ, ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਠੀਕ ਆ। ਓਕੇ, ਚਲ ਹਾਂਜੀ, ਵੇਖੋ ਬਾਬਾ ਬੁੱਢਾ ਸਾਹਿਬ ਜੀ, ਹਨਾ, ਇਹਨਾਂ ਨੂੰ ਤਾਂ ਤੁਸੀਂ ਪਤਾ ਹੀ ਹੈ ਤੁਹਾਨੂੰ, ਹਨਾ, ਬਾਬਾ ਬੁੱਢਾ ਸਾਹਿਬ ਜੀ। ਫਿਰ ਵੇਖੋ ਉੱਪਰ ਦਸ ਗੁਰੂ ਸਾਹਿਬਾਨ ਜਿਹੜੇ ਆ ਉਹਨਾਂ ਦੀਆਂ ਪਿਕਚਰਸ ਆ, ਵੇਖੋ ਸਾਰੇ ਬੱਚਿਆਂ ਨੂੰ ਦਿਖਣ ਦਿਆ ਨਾ, ਸਾਰੇ ਬੱਚਿਆਂ ਨੂੰ ਉਹਨਾਂ ਦੀਆਂ ਪਿਕਚਰਸ ਆ। ਫਿਰ ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਆ, ਹਨਾ, ਨਾਲ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ, ਇਹਨਾਂ ਦੀ ਸਾਡੇ ਕੋਲੋਂ ਆ। ਨੈਕਸਟ ਹਾਂਜੀ, ਵੇਖੋ ਭਗਵਾਨ ਵਾਲਮੀਕ, ਠੀਕ ਆ। ਵਾਲਮੀਕ ਭਗਵਾਨ ਜਿਹੜਾ ਵਾ ਉਹਨਾਂ ਦੇ ਆਪਣੇ ਪਿੰਡ ਦੇ ਵਿੱਚ ਮੰਦਿਰ ਹੈਗਾ ਹੈ ਨਾ ਇੱਕ, ਹਨਾ।
ਹਾਂਜੀ।
ਭਗਵਾਨ ਮਾਲ ਵਾਲਮੀਕ ਜਿਹੜਾ ਵਾ ਉਹਨਾਂ ਦਾ ਵੀ ਇੱਥੇ ਹੈਗਾ ਜੀ, ਠੀਕ ਹੈ, ਸਰੂਪ। ਹਾਂਜੀ, ਅੱਗੇ ਦਿਖਾਓ। ਹਾਂਜੀ, ਮਾਤਾ ਸ਼ੇਰਾਂ ਵਾਲੀ, ਠੀਕ ਆ। ਇਹ ਵੀ ਤੁਸੀਂ ਵੇਖੋ ਇੱਕ ਦੇਵੀ ਹੈ, ਠੀਕ ਆ। ਹਾਂਜੀ, ਓਕੇ, ਨੈਕਸਟ। ਹਾਂਜੀ, ਬਾਬਾ ਵਡਭਾਗ ਸਿੰਘ ਜੀ, ਠੀਕ ਆ। ਅਕਸਰ ਬੱਚੇ ਜਿਹੜੇ ਆ ਉੱਥੋਂ ਜਾਂਦੇ ਆ, ਮੇਲੇ ਤੇ ਜਾਂਦੇ ਨਾ, ਡੇਰੇ ਸਾਹਿਬ ਜਾਂਦੇ ਤੁਸੀਂ, ਹਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਵੀ ਉਹਨਾਂ ਦਾ ਸਰੂਪ ਆ, ਠੀਕ ਆ। ਓਕੇ,
ਯੈਸ।
ਕੱਲ ਮੈਂ ਤੁਹਾਨੂੰ ਕਾਫੀ ਹੋਰ ਪਿਕਚਰਸ ਦਿਖਾਈਆਂ ਸੀਗੀਆਂ। ਕੋਲ ਜਿਹੜੇ ਆ ਉਹ ਵਿਸ਼ਵਕਰਮਾ ਮਹਾਰਾਜ ਜੀ ਆ, ਠੀਕ ਆ। ਤੁਹਾਨੂੰ ਪਤਾ ਹਰ ਸਾਲ ਜਿਹੜਾ ਵਾ ਦੀਵਾਲੀ ਤੋਂ ਬਾਅਦ ਜਿਹੜਾ ਉਹ ਵਿਸ਼ਵਕਰਮਾ ਡੇ ਮਨਾਇਆ ਜਾਂਦਾ ਹੈ ਨਾ, ਵਿਸ਼ਵਕਰਮਾ ਡੇ ਮਨਾਉਂਦੇ ਆ ਨਾ ਆਪਾਂ, ਹਨਾ।
ਹਾਂਜੀ ਹਾਂਜੀ।
ਉਸ ਦਿਨ ਜਿਹੜੇ ਸਾਰੇ ਕਾਰੋਬਾਰ ਜਿਹੜੇ ਉਹ ਬੰਦ ਹੁੰਦੇ ਆ, ਹਨਾ।
ਹਾਂਜੀ।
ਕੋਈ ਵੀ ਜਿਹੜਾ ਵਾ ਉਹ ਕੰਮ ਨਹੀਂ ਚੱਲਦਾ, ਠੀਕ ਆ। ਸਾਰੇ ਜਿਹੜੇ ਆ ਮਸ਼ੀਨਾਂ ਆਪਣੀਆਂ ਜਿਹੜੀਆਂ ਹੁੰਦੀਆਂ ਵਾ, ਜੋ ਵੀ ਹੁੰਦਾ ਵਾ, ਉਹਨਾਂ ਨੂੰ ਜਿਹੜਾ ਵਾ ਉਹ ਸਾਫ਼ ਕਰਦੇ ਆ, ਉਹਨਾਂ ਦੀ ਪੂਜਾ ਕਰਦੇ ਆ, ਠੀਕ ਆ। ਐਵੇਂ ਹੀ ਸਾਰਾ ਕੁਝ ਜਿਹੜਾ ਵਾ ਉਵੇਂ ਆ, ਠੀਕ ਆ। ਹੁਣ ਤੁਸੀਂ ਦੱਸੋ, ਤੁਸੀਂ ਕਿਹਨੂੰ ਮੰਨਦੇ ਆ ਆਪਣੇ ਘਰ ਦੇ ਵਿੱਚ? ਅੱਛਾ, ਵਾਲਮੀਕ ਭਗਵਾਨ, ਠੀਕ ਆ। ਹਾਂਜੀ, ਹੁਣ ਵੇਖੋ ਤੁਹਾਡੇ ਚੋਂ ਹੀ ਧਰਮ ਜਿਹੜੇ ਆ ਵੱਖੋ ਵੱਖਰੇ ਆਏ ਨੇ ਆ। ਤੁਸੀਂ? ਅੱਛਾ, ਬਾਬਾ ਵਡਭਾਗ ਸਿੰਘ ਜੀ। ਹਾਂਜੀ, ਤੁਸੀਂ?
ਬਾਬਾ
ਓਕੇ, ਠੀਕ ਆ। ਹਾਂਜੀ, ਤੁਸੀਂ? ਓਕੇ, ਸਾਰਿਆਂ ਨੂੰ, ਠੀਕ ਆ।
ਬਾਬਾ ਵਡਭਾਗ ਸਿੰਘ ਤੇ
ਔਰ ਪਰਮਾਤਮਾ ਇੱਕ ਹੁੰਦਾ ਵਾ, ਠੀਕ ਆ। ਕੋਈ ਪਰਮਾਤਮਾ ਵੰਡਿਆ ਨਹੀਂ ਹੁੰਦਾ, ਠੀਕ ਆ। ਪਰਮਾਤਮਾ ਇੱਕ ਹੈ। ਇਹ ਆਪਾਂ ਹੀ ਜਿਹੜੇ ਲੋਕ ਆ, ਇਹਨਾਂ ਨੇ ਪਰਮਾਤਮਾ ਨੂੰ ਜਿਹੜਾ ਉਹ ਵੰਡ ਦਿੱਤਾ ਹੈ, ਠੀਕ ਆ। ਤੁਸੀਂ?
ਜੀ ਬਾਬਾ ਵਡਭਾਗ ਸਿੰਘ ਜੀ ਤੇ ਬਾਬਾ ਬੰਦਾ।
ਓਕੇ, ਠੀਕ ਜੀ। ਹਾਂਜੀ, ਤੁਸੀਂ? ਓਕੇ, ਮਾਤਾ ਸ਼ੇਰਾਂ ਵਾਲੀ, ਠੀਕ ਹੈ। ਤੁਸੀਂ? ਹਾਂਜੀ, ਤੁਸੀਂ? ਓਕੇ, ਹਾਂਜੀ, ਠੀਕ ਹੈ, ਪੀਰਾਂ ਨੂੰ, ਹਨਾ। ਹਾਂਜੀ, ਤੁਸੀਂ? ਓਕੇ।